ਹੁਣ ਜੇਕਰ ਪ੍ਰਚਾਰਕਾਂ ਦੀ ਗੱਲ ਕਰ ਲਈਏ ਤਾਂ ਉਹ ਮਤਲਬ ਇਹੀ ਗੱਲ ਨੂੰ ਪੈਮਾਨਾ ਬਣਾ ਕੇ ਹੀ ਕਹੀ ਜਾਂਦੇ ਆ ਵੀ ਅਸੀਂ ਵੀ ਤਾਂ ਪ੍ਰਚਾਰ ਹੀ ਕਰਦੇ ਆਂ, ਗੁਰਮਤਿ ਦਾ ਪ੍ਰਚਾਰ ਕਰਦੇ ਆਂ, ਸੱਚ ਬੋਲਦੇ ਆਂ।
ਹਾਂਜੀ। ਯਾ। ਹਾਂਜੀ। ਹੂੰ ਹੂੰ।
ਹੁਣ ਜਦੋਂ ਜਦੋਂ ਗੱਲ ਬਲੈਕ ਐਂਡ ਵਾਈਟ ਹੋਵੇ ਹਨਾ, ਉਦੋਂ ਉਹਨੂੰ ਹਰੇਕ ਹੀ ਜਿਹੜਾ ਬੰਦਾ ਉਹਦੇ ਵਿੱਚ ਫਰਕ ਕੱਢ ਸਕਦਾ।
ਹਾਂਜੀ।
ਕਾਲੇ ਤੇ ਚਿੱਟੇ ਰੰਗ 'ਚ ਫਰਕ ਕੱਢਣਾ ਕੀ ਔਖਾ ਹੈ?
ਹਾਂਜੀ।
ਪ੍ਰੋਬਲਮ ਤਾਂ ਉਦੋਂ ਹੋਣੀ ਆ ਜਦੋਂ ਜਾਂ ਤਾਂ ਸਫੈਦ ਦੋਨੋਂ ਹੀ ਸਫੈਦ ਆ ਜਾਂ ਫਿਰ ਦੋਨੋਂ ਹੀ ਕਾਲੇ ਆ।
ਹਾਂਜੀ। ਯਪ।
ਉਹਦੇ ਵਿੱਚੋਂ ਤੁਹਾਨੂੰ ਕੋਈ ਜਦੋਂ ਰੰਗ ਦੀ ਪਰਖ ਕਰਨੀ ਪੈਣੀ ਆ, ਜਾਂ ਦੁਨੀਆ ਦੀ ਕੋਈ ਵੀ ਮਿਸਾਲ ਲੈ ਲਓ, ਇਹ ਤਾਂ ਇੱਕ ਐਗਜ਼ਾਮਪਲ ਹੀ ਆ ਨਾ, ਉਦੋਂ ਤੁਹਾਨੂੰ ਜ਼ੋਰ ਲਾਉਣਾ ਪੈਣਾ ਆ, ਤੁਹਾਡੀ ਨਜ਼ਰ ਨੂੰ ਜ਼ੋਰ ਲਾਉਣਾ ਪੈਣਾ ਹੈ, ਠੀਕ ਹੈ।
ਹੂੰ ਹੂੰ। ਹਾਂਜੀ। ਹੂੰ ਹੂੰ। ਹਾਂਜੀ।
ਜੇਕਰ ਕੋਈ ਹੋਰ ਸਾਹਮਣੇ ਐਗਜ਼ਾਮਪਲ ਆ ਤਾਂ ਤੁਹਾਡਾ ਦਿਮਾਗੀ ਆ ਜਿਹੜਾ ਜ਼ੋਰ ਉਹ ਲੱਗਣਾ ਹੈ।
ਹਾਂਜੀ।
ਹੁਣ ਗੱਲ ਇੱਥੇ ਆਉਂਦੀ ਆ ਵੀ ਜਿਹੜਾ ਪ੍ਰਚਾਰ ਇਹ ਕਹਿੰਦੇ ਆ ਵੀ ਅਸੀਂ ਕਰ ਰਹੇ ਆ, ਵੀ ਅਸੀਂ ਵੀ ਤਾਂ ਗੁਰਮਤਿ ਦਾ ਪ੍ਰਚਾਰ ਕਰ ਰਹੇ ਹਾਂ, ਉੱਥੇ ਸਾਨੂੰ ਇਹ ਦੇਖਣਾ ਪੈਣਾ ਕਿ ਉਸ ਪ੍ਰਚਾਰ ਦੇ ਵਿੱਚ ਕਿਹੜੀਆਂ ਇਦਾਂ ਦੀਆਂ ਗੱਲਾਂ ਆ ਜਿਹੜੀਆਂ ਹੋਣੀਆਂ ਚਾਹੀਦੀਆਂ ਆ ਤੇ ਨਹੀਂ ਹੋ ਰਹੀਆਂ।
ਹੂੰ ਹੂੰ। ਹਾਂਜੀ। ਯਾ।
ਉਸ ਪ੍ਰਚਾਰ ਦੇ ਨਾਲ ਕਿਹੜੇ ਇਦਾਂ ਦੇ ਫੈਸਲੇ ਆ ਜਿਹੜੇ ਪ੍ਰਚਾਰਕਾਂ ਨੂੰ ਲੈਣੇ ਚਾਹੀਦੇ ਆ ਤੇ ਨਹੀਂ ਲੈ ਰਹੇ, ਤੇ ਕਿਹੜੇ ਇਦਾਂ ਦੇ ਫੈਸਲੇ ਸੀ ਜਿਹੜੇ ਨਹੀਂ ਸੀ ਲੈਣੇ ਚਾਹੀਦੇ ਤੇ ਜਿਹੜੇ ਇਹਨਾਂ ਨੇ ਲਏ ਆ।
ਹਾਂਜੀ। ਯਾ। ਯਾ।
ਇਹ ਸਾਰੀਆਂ ਗੱਲਾਂ ਸਾਨੂੰ ਵਿਚਾਰਨੀਆਂ ਪੈਣੀਆਂ।
ਹਾਂਜੀ।
ਸਿਰਫ ਇਹ ਗੱਲ ਕੋਈ ਬੰਦਾ ਕਹਿ ਦੇਵੇ ਕਿ ਮੈਂ ਪ੍ਰਚਾਰ ਕਰਦਾ ਆ, ਉਹ ਕਾਫੀ ਨਹੀਂ ਹੈਗਾ।
ਹੂੰ ਹੂੰ। ਹਾਂਜੀ। ਹਾਂਜੀ।
ਹਰੇਕ ਗੱਲ ਦੇ ਆਪੋ ਆਪਣੇ ਮਾਇਨੇ ਹੁੰਦੇ ਆ। ਹੁਣ ਇੱਕ ਬੰਦਾ ਮਤਲਬ ਮਿਸਾਲ ਦੇ ਤੌਰ ਤੇ ਇੱਕ ਬੰਦਾ ਥਾਣੇ ਦੇ ਵਿੱਚ ਟੌਰਚਰ ਹੋ ਰਿਹਾ ਆ, ਉਹਨੂੰ ਵੀ ਤਕਲੀਫ ਹੋ ਰਹੀ ਆ, ਠੀਕ ਆ।
ਹਾਂਜੀ। ਹਾਂਜੀ। ਯਾ।
ਇੱਕ ਬੰਦਾ ਦੂਜਾ ਆਪਣੇ ਜੇ ਕਹੀਏ ਆਪਰੇਸ਼ਨ ਥੀਏਟਰ ਦੇ ਵਿੱਚ ਪਿਆ ਆ ਤੇ ਉਹਦਾ ਆਪਰੇਸ਼ਨ ਹੋ ਰਿਹਾ ਆ, ਤਕਲੀਫ ਉਹਨੂੰ ਵੀ ਹੋ ਰਹੀ ਆ।
ਹਾਂਜੀ। ਯਾ।
ਹੁਣ ਤਕਲੀਫ ਤਾਂ ਦੋਨਾਂ ਨੂੰ ਹੋ ਰਹੀ ਆ।
ਹਾਂਜੀ।
ਹੁਣ ਤਕਲੀਫ ਦੇਣ ਵਾਲੇ ਦੀ ਭਾਵਨਾ ਕੀ ਆ ਦੋਨਾਂ ਪਾਸਿਆਂ ਦੇ ਵਿੱਚ ਬੜੀ ਵੱਖਰੀ ਆ। ਇੱਕ ਤਾਂ ਮਾਰਨ ਦੀ ਕੋਸ਼ਿਸ਼ ਕਰ ਰਿਹਾ ਉਹਨੂੰ, ਜਾਂ ਮਤਲਬ ਬਹੁਤ ਜ਼ਿਆਦਾ ਦੁੱਖ ਦੇਣ ਦੀ ਕੋਸ਼ਿਸ਼ ਕਰ ਰਿਹਾ, ਇੱਕ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਤਕਲੀਫ ਦੋਨੋਂ ਹੀ ਦੇ ਰਿਹਾ ਆ।
ਬਹੁਤ ਡਿਫਰੈਂਟ ਹੈ। ਹਾਂਜੀ। ਹਾਂਜੀ। ਯਾ। ਬਿਲਕੁਲ ਯਾ।
ਏਦਾਂ ਹੀ ਜਿਹੜੀ ਤੁਹਾਡੀ ਬੋਲੀ ਆ ਹਨਾ, ਮਾੜੀ ਆ ਜਾਂ ਚੰਗੀ ਆ, ਇਹ ਦੇਖਣਾ ਪੈਣਾ ਇੰਟੈਂਸ਼ਨ ਕੀ ਆ।
ਹਾਂਜੀ। ਹੂੰ।
ਕਈ ਬੰਦੇ ਗਾਲ ਵੀ ਇਸ ਗੱਲ ਲਈ ਕੱਢਦੇ ਆ ਬਈ ਬੰਦਾ ਬਣ ਜਾਵੇ, ਤੇ ਕਈ ਹਾਂਜੀ ਵੀ ਇਸ ਗੱਲ ਲਈ ਕਹਿੰਦੇ ਆ ਕਿ ਬੇੜਾ ਗਰਕ ਜਾਵੇ ਬੰਦੇ ਦਾ।
ਬਿਲਕੁਲ। ਹੂੰ। ਯਾ। ਬੇੜਾ ਗਰਕ ਜਾਵੇ ਜੀ।
ਇਹਨਾਂ ਗੱਲਾਂ ਨੂੰ ਸਾਨੂੰ ਖੋਲ ਕੇ ਰੱਖਣਾ ਪੈਣਾ ਆ ਸਾਹਮਣੇ।
ਹਾਂਜੀ।
ਬੋਲੀ ਨੂੰ ਆਧਾਰ ਨਹੀਂ ਤੁਸੀਂ ਬਣਾ ਸਕਦੇ ਵੀ ਕਿਸੇ ਦੀ ਬੋਲੀ ਮਿੱਠੀ ਆ ਜਾਂ ਖਰਬੀ ਆ ਜਾਂ ਉਹ ਥੋੜਾ ਜਿਹਾ ਮੰਨ ਲਓ ਖਰਬਾ ਬੋਲਦਾ।
ਹਾਂਜੀ। ਯਾ। ਯਾ।
ਨਹੀਂ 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 ਨਹੀਂ, ਇਹ ਆਧਾਰ ਨਹੀਂ ਹੈਗਾ।
ਹੂੰ। ਹਾਂਜੀ।
ਦੇਖਣਾ ਤਾਂ ਸਾਨੂੰ ਇਹ ਪੈਣਾ ਹੈ ਕਿ ਉਹਦੀਆਂ ਕਈਆਂ ਗੱਲਾਂ ਦੇ ਵਿੱਚ ਮੈਸੇਜ ਕੀ ਜਾ ਰਿਹਾ ਆ, ਕੀ ਆਪਰੇਸ਼ਨ ਵਾਲਾ ਮੈਸੇਜ ਜਾ ਰਿਹਾ ਕਿ ਟੌਰਚਰ ਵਾਲਾ ਮੈਸੇਜ ਜਾ ਰਿਹਾ, ਕੀ ਤਕਲੀਫ ਦੇਣੀ ਚਾਹੁੰਦਾ ਕਿਸੇ ਨੂੰ ਜਾਂ ਉਹ ਆਪਣਾ ਆਪਣਾ ਕੋਈ ਉੱਲੂ ਸਿੱਧਾ ਕਰਨਾ ਚਾਹੁੰਦਾ ਹੈ, ਠੀਕ ਹੈ।
ਹਾਂਜੀ। ਯਾ। ਜੀ। ਹਾਂਜੀ। ਹਾਂਜੀ।
ਹੁਣ ਜਿੱਥੇ ਤੱਕ ਭਾਈ Ranjit Singh ਦੀ ਗੱਲ ਆ, ਭਾਈ Ranjit Singh ਜਿਹੜੀ ਅੱਜ ਗੱਲ ਕਰ ਰਹੇ ਉਹ ਬਿਲਕੁਲ ਇਸ ਤਰੀਕੇ ਨਾਲ ਆ ਵੀ ਜਿੱਦਾਂ ਜਿਹੜੀਆਂ ਬਿਮਾਰੀਆਂ ਸੀਗੀਆਂ ਆਪਣੇ ਸਮਾਜ ਦੇ ਵਿੱਚ ਬਹੁਤ ਬਹੁਤ ਸਮੇਂ ਦੀਆਂ ਚੱਲੀਆਂ ਆ ਰਹੀਆਂ, ਠੀਕ ਆ।
ਹਾਂਜੀ। ਹਾਂਜੀ।
ਪਹਿਲਾਂ ਵੈਦ ਸੀਗੇ, ਵੈਦ ਜੋ ਵੀ ਉਹ ਹੱਥ ਹੌਲਾ ਕਰਨ ਵਾਲੇ ਵੀ ਸੀਗੇ, ਝੱਕੜ ਜਿਹੜੇ ਪਿੰਡਾਂ 'ਚ ਹੁੰਦੇ ਸੀਗੇ।
ਹੂੰ। ਹਾਂਜੀ। ਹਾਂਜੀ।
ਉਸ ਵੇਲੇ ਕੋਈ ਹੋਰ ਜਿਹੜੀ ਟੈਕਨੋਲੋਜੀ ਸੀਗੀ ਅਵੇਲੇਬਲ ਨਹੀਂ ਸੀ, ਕੋਈ ਗਾਂਹ ਦੀ ਗੱਲ ਨਹੀਂ ਸੀ ਕਰ ਰਿਹਾ, ਸਮਾਜ ਨੇ ਤਰੱਕੀ ਨਹੀਂ ਸੀ ਕੀਤੀ, ਠੀਕ ਆ।
ਹੂੰ ਹੂੰ। ਹਾਂਜੀ।
ਕੁਝ ਸਮਾਂ ਆਇਆ, ਡਾਕਟਰੀ ਇਲਾਜ ਚੱਲੇ, ਡਾਕਟਰਾਂ ਨੇ ਪੜ੍ਹ ਲਿਖ ਕੇ ਇਲਾਜ ਕਰਨੇ ਸ਼ੁਰੂ ਕਰ ਦਿੱਤੇ।
ਹੂੰ ਹੂੰ।
ਹੁਣ ਜਿਹੜੇ ਵੈਦ ਆ ਕਿ ਉਹ ਇਹ ਮਤਲਬ ਦੂਜਾ ਕਰਨ, ਦਾਅਵਾ ਕਰਨ ਕਿ ਲੋਕੀ ਸਾਡੇ ਕੋਲ ਕਿਉਂ ਨਹੀਂ ਆਉਂਦੇ, ਹੁਣ ਉਹਨਾਂ ਦਾ ਕਰਨਾ ਨਹੀਂ ਬਣਦਾ ਹੈਗਾ, ਕਿਉਂਕਿ ਸਮਾਂ ਬਦਲ ਗਿਆ ਆ।
ਹਾਂਜੀ। ਯਾ। ਬਿਲਕੁਲ ਜੀ। ਹਾਂਜੀ। ਹਾਂਜੀ।
ਗਾਂਹ ਵਾਲੀ ਗੱਲ ਕਰਨ ਵਾਲਾ ਕੋਈ ਆ ਗਿਆ ਆ, ਗਾਂਹ ਵਾਲਾ ਇਲਾਜ ਕਰਨ ਵਾਲਾ ਕੋਈ ਆ ਗਿਆ ਆ, ਕੋਈ ਹੈ ਜਿਹਨੇ ਬਿਮਾਰੀਆਂ ਨੂੰ ਡਾਇਗਨੋਸ ਕਰ ਲਿਆ ਆ ਵਧੀਆ ਤਰੀਕੇ ਨਾਲ ਤੇ ਉਹਨਾਂ ਦੇ ਬਾਰੇ ਗੱਲ ਕਰ ਰਿਹਾ ਆ, ਉਹਨਾਂ ਦਾ ਇਲਾਜ ਕਰ ਰਿਹਾ ਆ।
ਹਾਂਜੀ। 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 ਹਾਂਜੀ।
ਤੁਹਾਡਾ ਸਮਾਂ ਸੀਗਾ, ਤੁਸੀਂ ਅੱਪਗ੍ਰੇਡ ਕਰ ਸਕਦੇ ਸੀ, ਤੁਸੀਂ ਵੀ ਉਹ ਡਿਗਰੀ ਕੋਈ ਲੁਕੀ ਹੋਣੀ ਸੀਗੀ ਦੁਨੀਆ ਦੇ ਵਿੱਚ, ਉਹ ਤੁਸੀਂ ਵੀ ਲੈ ਸਕਦੇ ਸੀ, ਤੁਸੀਂ ਵੀ ਪੜ੍ਹ ਸਕਦੇ ਸੀ, ਤੁਸੀਂ ਵੀ ਅੱਪਗ੍ਰੇਡ ਕਰ ਸਕਦੇ ਸੀ।
ਹੂੰ ਹੂੰ। ਹਾਂਜੀ। ਯਾ। ਹਾਂਜੀ। ਹਾਂਜੀ।
ਪਰ ਤੁਸੀਂ ਅੱਜ ਆਪਣੇ ਪਛੜ ਕੇ ਆਪਣੀ ਪੋਜੀਸ਼ਨ ਨੂੰ ਜਸਟੀਫਾਈ ਨਹੀਂ ਕਰ ਸਕਦੇ ਵੀ ਦੇਖੋ ਮੈਂ ਤਾਂ ਇਲਾਜ ਕਰਦਾ ਲੋਕਾਂ ਦਾ, ਮੈਂ ਤਾਂ ਪਹਿਲਾਂ ਵੀ ਕਰਦਾ ਸੀ।
ਹਾਂਜੀ। ਯਾ। ਹਾਂਜੀ।
ਪਰ ਤੂੰ ਸਮੇਂ ਦਾ ਹਾਣੀ ਨਹੀਂ ਹੈਗਾ ਭਾਈ, ਇਹ ਸਭ ਤੋਂ ਵੱਡੀ ਗੱਲ ਹੈ।
ਯਾ।
ਜੇ ਤੂੰ ਸਮੇਂ ਦਾ ਹਾਣੀ ਨਹੀਂ ਹੈਗਾ, ਤੂੰ ਫੇਲ ਆ।
ਹੂੰ ਹੂੰ। ਬਿਲਕੁਲ।
ਬਸ ਇਹ ਜਿਹੜੇ ਸਾਡੇ ਸਰੋਤੇ ਆ ਉਹਨਾਂ ਨੂੰ ਇਹ ਗੱਲ ਸਮਝਣੀ ਪੈਣੀ ਆ। ਕੋਈ ਬੰਦਾ ਜੇਕਰ ਇੰਨੀ ਗੱਲ ਕਹਿੰਦਾ ਹੈ ਨਾ ਵੀ ਮੈਂ ਪ੍ਰਚਾਰਕ ਆ, ਉਹ ਗੱਲ ਕਾਫੀ ਨਹੀਂ ਹੈਗੀ ਪ੍ਰਚਾਰਕ ਵੀ ਜੇ ਕੋਈ ਇਹ ਕਹੀ ਜਾਂਦਾ ਵੀ ਦੇਖੋ ਮੈਂ ਪ੍ਰਚਾਰ ਕਰਦਾ ਗੁਰਮਤਿ ਦਾ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਇਹ ਦੇਖਣ ਦੀ ਕਿ ਐਡਰੈਸ ਕੌਣ ਕਰ ਰਿਹਾ ਪ੍ਰੋਬਲਮਾਂ ਨੂੰ।
ਹੂੰ ਹੂੰ। ਹਾਂਜੀ। ਹਾਂਜੀ। ਹੂੰ ਹੂੰ। ਹਾਂਜੀ।
ਅੱਜ ਦੀਆਂ ਪ੍ਰੋਬਲਮ, ਅੱਜ ਜਿੱਥੇ ਸਿੱਖ ਖੜੇ ਆ ਉਹਨਾਂ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕੌਣ ਕਰ ਰਿਹਾ ਹੈ।
ਹਾਂਜੀ। ਹਾਂਜੀ।
ਠੀਕ ਹੈ, ਸਰਕਾਰ ਅੱਜ ਤੋਂ 30-40 ਸਾਲ ਪਹਿਲਾਂ ਵੀ ਟੁੱਟੀਆਂ ਨਾਲੀਆਂ ਤੇ ਟੁੱਟੀਆਂ ਸੜਕਾਂ ਨੂੰ ਆਧਾਰ ਬਣਾ ਕੇ ਵੋਟ ਮੰਗਦੀ ਸੀ।
ਯਾ। ਹਾਂਜੀ।
ਕੀ ਸਾਡੇ ਵੀ ਪ੍ਰਚਾਰਕ ਰੱਖੜੀਆਂ ਤੇ ਲੋਹੜੀਆਂ ਦੀ ਗੱਲ ਕਰਕੇ ਉਹੀ ਕੰਮ ਨਹੀਂ ਕਰ ਰਹੇ?
ਉਹੀ। ਬਿਲਕੁਲ।
40 ਸਾਲ, 30 ਤੇ 25-30 ਸਾਲ ਪਹਿਲਾਂ ਵੀ ਰੱਖੜੀਆਂ ਤੇ ਲੋਹੜੀਆਂ ਦੀ ਗੱਲਾਂ ਕਰੀ ਜਾਂਦੇ ਸੀਗੇ ਤੇ ਅੱਜ ਵੀ ਰੱਖੜੀਆਂ ਤੇ ਲੋਹੜੀਆਂ ਦੀ ਗੱਲ ਕਰੀ ਜਾਂਦੇ।
ਹਾਂਜੀ। ਹਾਂਜੀ।
ਸਰਕਾਰ ਨੂੰ ਤਾਂ ਅਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਤੱਕ ਜਾਂਦੇ ਆ ਵੀ ਤੁਸੀਂ ਉਹ ਨਾਲੀਆਂ ਸੜਕਾਂ ਹੀ ਨਹੀਂ ਤੁਹਾਤੋਂ ਪੱਕੀਆਂ ਹੋਈਆਂ, ਹਰੇਕ 25 ਸਾਲੀ ਉਸੇ ਗੱਲ ਤੇ ਵੋਟ, ਹਰੇਕ 25 ਸਾਲੀ ਉਸੇ ਗੱਲ ਤੇ ਵੋਟ ਮੰਗਦੇ ਆ।
ਹਾਂਜੀ। ਹੂੰ ਹੂੰ। ਯਾ।
ਕੀ ਪ੍ਰਚਾਰਕਾਂ ਨੂੰ ਸਾਡਾ ਕਹਿਣ ਦਾ ਫਰਜ਼ ਨਹੀਂ ਬਣਦਾ ਕਿ ਤੁਹਾਨੂੰ ਵੀ 25 ਸਾਲ ਹੋ ਗਏ, ਹੱਲੇ ਤੱਕ ਤੁਹਾਤੋਂ ਰੱਖੜੀਆਂ ਹੀ ਨਹੀਂ ਸੂਤ ਆਈਆਂ, ਰੱਖੜੀਆਂ ਜਾਂ ਲੋਹੜੀਆਂ ਹੀ ਨਹੀਂ ਸੂਤ ਆਈਆਂ, ਕਦੋਂ ਤੁਸੀਂ ਗਾਂਹ ਦੀ ਗੱਲ ਕਰੋਗੇ?
ਹਾਂਜੀ। ਬਿਲਕੁਲ। ਯਾ।
ਠੀਕ ਹੈ।
ਬਿਲਕੁਲ।
ਬਾਕੀ ਜਿਹੜੀ ਜਦੋਂ ਆਪਾਂ ਪੜ੍ਹਾਈ ਦੀ ਗੱਲ ਕਰਨੀ ਹੈ ਅੰਗਰੇਜ਼ Singh, ਪੜ੍ਹਾਈ ਤਾਂ ਦੇਖੋ ਜਿਹੜਾ ਦੂਜੀ ਕਲਾਸ 'ਚ ਪੜ੍ਹਦਾ ਬੱਚਾ, ਜਦੋਂ ਉਹਨੂੰ ਪੁੱਛਣਾ ਵੀ ਤੂੰ ਕੀ ਕਰਦਾ, ਉਹਨੇ ਵੀ ਪੜ੍ਹਾਈ ਕਹਿਣਾ ਆ।
ਹਾਂਜੀ। ਹੂੰ। ਹਾਂਜੀ।
ਜਦੋਂ ਬੀਏ ਵਾਲੇ ਨੇ ਕਹਿਣਾ ਉਦੋਂ ਵੀ ਪੜ੍ਹਾਈ ਕਹਿਣਾ। ਪਰ ਦੇਖ ਲਓ ਫਰਕ ਕਿੰਨਾ ਹੈ ਲੈਵਲ ਦੇ ਵਿੱਚ।
ਹਾਂਜੀ। ਯਾ।
ਜਿਹੜੇ ਅੱਖਰੀ ਸ਼ਬਦ ਆ ਹਨਾ, ਉਹ ਉਹੀ ਰਹਿਣੇ ਆ, ਪੜ੍ਹਾਈ ਦੀ ਪੜ੍ਹਾਈ ਰਹਿਣੀ ਆ, ਪ੍ਰਚਾਰ ਨੇ ਪ੍ਰਚਾਰ ਹੀ ਰਹਿਣਾ ਆ, ਸੱਚ ਨੇ ਸੱਚ ਤੇ ਝੂਠ ਨੇ ਝੂਠ ਰਹਿਣਾ ਆ।
ਹਾਂਜੀ। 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 ਹੂੰ ਹੂੰ। ਹਾਂਜੀ।
ਪਰ ਉਹਦੇ ਵਿੱਚ ਸਾਨੂੰ ਵਖਰੇਵਾਂ ਕਰਨਾ ਸਿੱਖਣਾ ਪੈਣਾ ਆ।
ਯਾ।
ਜੇ ਨਾ ਕਰਾਂਗੇ ਤਾਂ ਬੜਾ ਬੜਾ ਧੋਖਾ, ਵੱਡਾ ਵੱਡਾ ਧੋਖਾ ਖਾਵਾਂਗੇ ਅਸੀਂ।
ਜੀ। ਬਿਲਕੁਲ।
ਜੀ।